ਹੁਣੇ-ਹੁਣੇ ਬਠਿੰਡਾ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਥੋਂ ਦੇ ਜੀਵਨ ਸਿੰਘ ਵਾਲਾ ਅਤੇ ਕੋਟ ਸ਼ਮੀਰ ਦੇ ਵਿਚਾਲੇ ਵਗਦੀ ਡਰੇਨ ਦੇ ਵਿੱਚ ਸਵਾਰੀਆਂ ਨਾਲ ਬੱਸ ਭਰੀ ਡਿੱਗ ਪਈ। ਮਿਲੀ ਜਾਣਕਾਰੀ ਅਨੁਸਾਰ ਇਸ ਹਾਦਸੇ ਦੌਰਾਨ ਅੱਧੀ ਦਰਜਨ ਤੋਂ ਵੱਧ ਸਵਾਰੀਆਂ ਦੀ ਡੈਥ ਹੋਣ ਦੀ ਪੁਸ਼ਟੀ ਕੀਤੀ ਗਈ ਹੈ, ਜਦ ਕਿ ਬਾਕੀ ਰਾਹਤ ਦਾ ਕੰਮ ਜਾਰੀ ਹੈ। NDRF ਦੀਆਂ ਟੀਮਾਂ ਸਮੇਤ ਜ਼ਿਲ੍ਹਾ ਪ੍ਰਸ਼ਾਸਨ ਅਤੇ ਹੋਰ ਸੰਸਥਾਵਾਂ ਮੌਕੇ ਤੇ ਪੁੱਜੀਆਂ ਹਨ। ਅਜੇ ਤੱਕ ਵੀ ਕਈ ਸਵਾਰੀਆਂ ਬੱਸ ਵਿੱਚ ਫਸੀਆਂ ਹੋਈਆਂ ਹਨ, ਜਿਨ੍ਹਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਇਹ ਹਾਦਸਾ ਮੀਂਹ ਦੇ ਕਾਰਨ ਬੱਸ ਦੇ ਬੇਕਾਬੂ ਹੋਣ ਕਾਰਨ ਵਾਪਰਿਆ। ਹੁਣ ਤੱਕ 8 ਲੋਕਾਂ ਦੀ ਡੈਥ ਹੋ ਚੁੱਕੀ ਹੈ, ਜਿਨ੍ਹਾਂ ਵਿੱਚ ਇੱਕ ਬੱਚਾ ਵੀ ਸ਼ਾਮਲ ਹੈ। ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਇਹ ਬੱਸ ਸਰਦੂਲਗੜ੍ਹ ਤੋਂ ਬਠਿੰਡਾ ਨੂੰ ਆ ਰਹੀ ਸੀ, ਤਾਂ ਇੱਕ ਪ੍ਰਾਈਵੇਟ ਬੱਸ ਜ਼ਿਲ੍ਹੇ ਦੇ ਪਿੰਡ ਜੀਵਨ ਸਿੰਘ ਵਾਲਾ ਵਿਖੇ ਗੰਦੇ ਨਾਲੇ ਵਿੱਚ ਇਹ ਬੱਸ ਡਿੱਗੀ। ਇਸ ਮੌਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪਾਰਟੀਆਂ ਨੇ ਮੌਕੇ ਤੇ ਘਟਨਾ ਸਥਾਨ ਤੇ ਪਹੁੰਚੀਆਂ ਅਤੇ NDRF ਅਤੇ ਲੋਕਲ ਵਲੰਟੀਅਰਾਂ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਦਾ ਪਤਾ ਲਗਾਇਆ ਜਾ ਸਕੇ ਜਿਨ੍ਹਾਂ ਦੇ ਰਿਸ਼ਤੇਦਾਰ ਜਾਂ ਕੋਈ ਵੀ ਵੀਰ ਭਰਾ ਜੋ ਇਸ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਸੀ, ਉਸ ਦੀ ਉਹਨਾਂ ਤੱਕ ਜਾਣਕਾਰੀ ਪਹੁੰਚ ਜਾਵੇ।
ਬਾਈ, ਜੀਵਨ ਸਿੰਘ ਵਾਲਾ ਤੇ ਕੋਟ ਸ਼ਮੀਰ ਦੇ ਰਾਹ 'ਚ ਜਿਹੜਾ ਨਾਲਾ ਆਉਂਦਾ ਆਪਣਾ ਡਰੇਨ, ਗੰਦਾ ਨਾਲਾ ਵੀਰੇ, ਉੱਥੇ ਬੱਸ ਡਿੱਗ ਗਈ। ਜੇ ਕਿਸੇ ਦਾ ਵੀ ਕੋਈ ਰਿਸ਼ਤੇਦਾਰ, ਭੈਣ ਭਰਾ ਤਲਵੰਡੀ ਤੋਂ ਬਠਿੰਡੇ ਨੂੰ ਜਾਣ ਵੇਲੇ ਚੜ੍ਹਿਆ, 2 ਕੁ ਵਜੇ ਬੱਸ ਚੱਲੀ ਆ ਵੀਰੇ, ਲਾਲ ਜਿਹੀ ਬੱਸ ਆਹ, ਤਾਂ ਵੀਰੇ ਡਰੇਨ 'ਚ ਡਿੱਗ ਗਈ। ਆਪਦੀ ਪੜਤਾਲ ਕਰ ਲਓ ਆਪਦੇ ਭੈਣ ਭਰਾ ਰਿਸ਼ਤੇਦਾਰ ਦੀ। ਆਹ ਪਬਲਿਕ ਲੱਗੀ ਪਈ ਆ ਵੀਰੇ।